ਨੇ ਅਸੀਂ ਉਸ ਦੇ ਸੰਬੰਧ ਵਿੱਚ ਅੱਜ ਇੱਕ ਸੀਨੀਅਰ ਅਫਸਰਾਂ ਦੀ ਇੱਥੇ ਮੀਟਿੰਗ ਰੱਖੀ ਸੀ। ਮਕਸਦ ਸੀ ਕਿ ਜਿਹੜੀ ਸਾਡੀ ਪੋਲ ਪ੍ਰੀਪੇਅਰਡਨੈਸ ਹੈ ਔਰ ਜਿਹੜਾ ਸਾਡਾ ਡਿਪਲੋਇਮੈਂਟ ਪਲਾਨ ਹੈ, ਉਸ ਨੂੰ ਡਿਸਕਸ ਕੀਤਾ ਜਾਵੇ। ਜਿਹੜੇ in run up to elections ਜਿਹੜੇ ਜਿਹੜੇ ਸਾਡੇ ਵੱਲੋਂ ਕੰਮ ਕਰਨ ਵਾਲੇ ਆ, ਜਿਹੜੀ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਆ, ਉਸ ਦੇ ਬਾਰੇ ਵੀ ਗੱਲ ਕੀਤੀ ਜਾਵੇ ਔਰ ਉਸ ਨੂੰ ਰਿਵਿਊ ਕੀਤਾ ਜਾਏ। ਸੋ ਅੱਜ ਇੱਥੇ ਲੁਧਿਆਣਾ ਰੇਂਜ ਦੇ ਕਮਿਸ਼ਨਰ ਸਾਹਿਬ ਤੋਂ ਇਲਾਵਾ ਡੀਆਈਜੀ ਲੁਧਿਆਣਾ ਰੇਂਜ ਔਰ ਲੁਧਿਆਣਾ ਰੇਂਜ ਦੇ ਤਿੰਨੇ ਐਸਐਸਪੀਜ਼ ਸ਼ਾਮਿਲ ਸੀ ਇਸ ਮੀਟਿੰਗ ਦੇ ਵਿੱਚ, ਔਰ ਅਸੀਂ ਜਿਹੜੇ ਜਿਹੜੇ ਸਟੈਪਸ ਲੈ ਰਹੇ ਹਾਂ, ਉਸ ਦੀ ਸਾਰਿਆਂ ਦੀ ਸਮੀਖਿਆ ਕੀਤੀ। ਪੰਜਾਬ ਪੁਲਿਸ ਵੱਲੋਂ ਜਿੱਥੇ ਇੱਕ ਪਾਸੇ ਇਹ ਇਨਸ਼ੋਰ ਕੀਤਾ ਜਾ ਰਿਹਾ ਹੈ ਕਿ ਫ੍ਰੀ ਔਰ ਫੇਅਰ elections ਕਰਵਾਏ ਜਾਣ, ਉੱਥੇ ਹੀ ਅਸੀਂ ਵਚਨਬੱਧ ਹਾਂ ਕਿ ਜਿੰਨੇ ਵੀ ਕੈਂਡੀਡੇਟਸ ਇਸ ਇਲੈਕਸ਼ਨ ਦੇ ਵਿੱਚ ਲੜ ਰਹੇ ਆ, ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈ ਜਾਏ ਔਰ ਸਾਰੇ ਜਿੰਨੇ ਕੈਂਡੀਡੇਟਸ ਹੈ, ਉਹਨਾਂ ਨੂੰ ਪ੍ਰੋਪਰ ਸਿਕਿਉਰਿਟੀ ਔਰ ਇੱਕ ਪ੍ਰੋਟੈਕਸ਼ਨ ਦੇ ਵਿੱਚ ਉਹਨਾਂ ਦੀ ਸਾਰੀ ਇਲੈਕਸ਼ਨਰਿੰਗ ਹੋਵੇ। ਇਸ ਤੋਂ ਇਲਾਵਾ ਪੰਜਾਬ ਪੁਲਿਸ ਵੱਲੋਂ ਜਿਹੜੇ ਡਰੱਗ ਟ੍ਰੈਫਿਕਰਸ ਹੈ, ਐਂਟੀ ਸੋਸ਼ਲ ਐਲੀਮੈਂਟਸ ਹੈ, ਗੈਂਗਸਟਰਸ ਹੈ, ਉਹਨਾਂ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਸ਼ੁਰੂ ਕੀਤੀ ਗਈ ਹੈ ਤਾਂ ਕਿ ਜਿਹੜਾ ਸਾਡਾ ਇਲੈਕਸ਼ਨ ਦਾ ਇਹ ਮਾਹੌਲ ਹੈ, ਜਿਹੜਾ ਲੋਕਤੰਤਰ ਦਾ ਇਹ ਪਰਵ ਹੈ, ਇਹ ਚੰਗੀ ਤਰ੍ਹਾਂ ਸੰਪੰਨ ਹੋਵੇ। ਸਾਡੇ ਵੱਲੋਂ ਹੁਣ ਤੱਕ ਕਰੋੜਾਂ ਰੁਪਏ ਦੀ ਰਿਕਵਰੀ ਡਰੱਗਸ ਦੀ ਔਰ ਕੈਸ਼ ਦੀ ਕੀਤੀ ਜਾ ਚੁੱਕੀ ਹੈ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਚੌਥੇ ਨੰਬਰ ਤੇ ਰਿਕਵਰੀ ਦੇ ਮਾਮਲੇ 'ਚ ਹੈ। ਸੋ ਅਸੀਂ ਲਗਾਤਾਰ ਇਹ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਤੇ ਲਗਾਤਾਰ ਨਿਗਾਹ ਬਣਾਈ ਰੱਖੀ ਜਾ ਰਹੀ ਹੈ ਔਰ ਚੈਕਿੰਗ ਨੂੰ ਵਧਾਇਆ ਗਿਆ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਕਿੰਨੀਆਂ ਟੁਕੜੀਆਂ ਜਿਹੜੀਆਂ ਹੁਣ ਤੱਕ?
ਪੰਜਾਬ ਪੁਲਿਸ ਦੇ ਵਿੱਚ ਟੋਟਲ ਸਾਨੂੰ ਇਸ ਵਾਰ ਦੋ ਸੌ ਬਾਨਵੇਂ ਕੰਪਨੀਜ਼ ਸੀਆਰਪੀ ਔਰ ਵੱਖ-ਵੱਖ ਐਸਏਪੀਜ਼ ਦੀਆਂ ਇਲੈਕਸ਼ਨ ਲਈ ਮਿਲ ਰਹੀਆਂ ਨੇ, ਜਿਨ੍ਹਾਂ ਵਿੱਚੋਂ ਛੱਬੀ ਕੰਪਨੀਆਂ ਆ ਚੁੱਕੀਆਂ ਹੈ ਔਰ ਰੋਜ਼ ਦਸ ਤੋਂ ਵੀਹ ਕੰਪਨੀ ਦੀ ਇੰਡਕਸ਼ਨ ਹੋਣ ਦੀ ਸੰਭਾਵਨਾ ਹੈ।
ਤੇ ਸਰ, ਫੋਰਸ ਬਾਹਰੋਂ ਵੀ ਮੰਗਵਾਈ ਗਈ ਹੈ ਕੋਈ?
ਮੈਂ ਦੱਸਿਆ, ਦੋ ਸੌ ਬਾਨਵੇਂ ਕੰਪਨੀਆਂ ਸੀਆਰਪੀ ਔਰ ਦੂਸਰੀ ਪੈਰਾਮਿਲਟਰੀ ਫੋਰਸਸ ਦੀ ਸਾਡੇ ਕੋਲ ਆ ਰਹੀ।
ਸਰ, ਸੈਂਸਿਟਿਵ ਬੂਥ ਕਿੰਨੇ ਜਾਂ ਪੋਲਿੰਗ ਸਟੇਸ਼ਨ ਕਿੰਨੇ ਆਇਡੈਂਟੀਫਾਈ ਹੋਏ ਹੁਣ ਤੱਕ?
ਹੁਣ ਤੱਕ ਤਰੀਬ ਤਕਰੀਬਨ ਪੰਜਾਬ 'ਚ ਤੇਰਾਂ ਹਜ਼ਾਰ ਸੈਂਸਿਟਿਵ ਲੋਕੇਸ਼ਨਸ ਹੈ, ਵਲਨਰੇਬਲ ਲੋਕੇਸ਼ਨਸ ਜਿਹਨੂੰ ਕਹਿੰਦੇ ਹਾਂ, ਔਰ ਇਹਨਾਂ ਦੇ ਵਿੱਚ ਅਸੀਂ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨਸ ਦੇ ਮੁਤਾਬਕ ਡਿਪਲੋਇਮੈਂਟ ਵੀ ਕਰਾਂਗੇ ਔਰ ਬਾਕੀ ਵੀ ਮੈਜਰਸ ਲਿਆਂਗੇ।
ਤੇ ਸਰ, ਕਿੰਨੇ ਕੁ ਵੈਪਨ ਰਿਕਵਰੀ ਕਿੰਨੀ ਹੈ, ਜਿਹੜੀਆਂ ਅਸਲਾ ਜਮ੍ਹਾਂ ਕਰਵਾਉਣ ਵਾਲੇ ਕਿੰਨੇ ਪਰਸੈਂਟ ਤੱਕ ਹੋ ਗਈਆਂ?
ਅੱਜ ਤੱਕ ਪੰਜਾਬ ਦੇ ਵਿੱਚ ਚੁਰਾਨਵੇਂ ਪਰਸੈਂਟ ਵੈਪਨਸ ਦੀ ਜਿਹੜੀ ਹੈ ਉਹ ਡਿਪੋਜੀਸ਼ਨ ਹੋ ਚੁੱਕੀ ਹੈ ਔਰ ਇਲੈਕਸ਼ਨ ਕਮਿਸ਼ਨਸ ਦੀ ਗਾਈਡਲਾਈਨਸ ਦੇ ਮੁਤਾਬਕ ਹਰ ਜ਼ਿਲ੍ਹੇ ਦੇ ਵਿੱਚ ਇੱਕ ਕਮੇਟੀ ਬਣੀ ਹੈ, ਜਿਹੜੇ ਰਿਮੇਨਿੰਗ ਵੈਪਨਸ ਹੈ ਉਹਨਾਂ ਦੀ ਵੀ ਸਮੀਖਿਆ ਕੀਤੀ ਜਾ ਰਹੀ ਹੈ ਔਰ ਛੇਤੀ ਹੀ ਅਸੀਂ ਉਹ ਵੀ ਡਿਪੋਜ਼ਿਟ ਕਰਾ ਲਾਂਗੇ।
ਸਰ, ਕੋਈ ਥ੍ਰੈਟ ਹੈ ਕੋਈ, ਮਤਲਬ ਕਿ ਇਲੈਕਸ਼ਨ ਦੇ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ, ਤੇ ਕੋਈ ਕੋਈ ਇੱਦਾਂ ਦੀ ਕੁਛ ਹੈ loksabha ਦੇ ਵਿੱਚ ਕੋਈ ਇਨਪੁਟਸ ਵਗੈਰਾ?
ਦੇਖੋ, ਪੰਜਾਬ ਜਿਸ ਤਰ੍ਹਾਂ ਤੁਸੀਂ ਕਿਹਾ, it's a border state ਔਰ ਸਾਡੇ ਆਪਣੇ ਚੈਲੰਜਸ ਹੈਗੇ ਆ ਔਰ ਅਸੀਂ ਹਰ ਪੱਖੋਂ, ਭਾਵੇਂ ਉਹ ਜਿਹੜੇ ਰੈਡੀਕਲ ਐਲੀਮੈਂਟਸ ਵੱਲੋਂ ਹੈ ਜਾਂ ਜਿਹੜੇ ਅਕ੍ਰੋਸ ਦਾ ਬਾਰਡਰ ਤੋਂ ਜਿਹੜੀ ਸਾਡੀ ਸਮਗਲਿੰਗ ਹੁੰਦੀ ਹੈ, ਅਸੀਂ ਹਰ ਪਾਸੇ ਨਿਗਾਹ ਰੱਖੀ ਹੋਈ ਹੈ ਔਰ ਜਿੰਨੇ ਵੀ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ।
ਠੀਕ ਹੈ।